ਪ੍ਰਗਟ ਦੇ ਲਈ ਕਿਸੇ ਦਾਨੀ ਸੱਜਣ ਨੇ ਜਿਹੜਾ ਰੈਫਰੀ ਕਰ ਰਿਹਾ, ਉਹਦੇ ਲਈ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਹੈ, ਧੰਨਵਾਦ ਕਰਦੇ ਹਾਂ। ਨਾਲ ਹੀ ਗੁਰਪ੍ਰੀਤ ਜਿੰਨੇ ਵੀ ਜੱਫੇ ਲਾਊ, ਸੁਰਜੀਤ ਸਿੰਘ ਜੀ ਪੰਜ ਖੋਖਰ, ਉਹਨਾਂ ਵੱਲੋਂ ਸੌ ਰੁਪਏ ਦਾ ਮਾਨ ਸਨਮਾਨ ਜੀ ਆ ਮੈਚ ਦੇ ਵਿੱਚ। ਹਾਂਜੀ ਅਮਨ ਜੀ।
ਲਓ ਪਈ ਹੋਈ ਕਬੱਡੀ ਮੇਰੇ ਵੀਰੋ, ਆਲਟੋ ਗੱਡੀ ਨੇ ਮਾਨ ਸਨਮਾਨ ਦਿੱਤੇ ਰਿੱਕੀ ਸਿੱਧੂ ਨੇ ਇਸ ਨੌਜਵਾਨ ਖਿਡਾਰੀ ਨੂੰ। ਪਿੱਥੋਂ ਦੀ ਧਰਤੀ ਦਾ ਸੋਚਾ ਮਾਰ ਦੋ ਤਾੜੀਆਂ, ਬਹੁਤ ਸੋਹਣਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਖਿਲਰੀਆਂ ਪਿੰਡ ਇਸ ਨੌਜਵਾਨ ਖਿਡਾਰੀ ਦਾ, ਬਹੁਤ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਦਿੜਬਾ ਮੰਡੀ ਤੇ ਡੱਗੋ ਰਮਾਣਾ, ਕਾਲੇ ਸਿੰਘੇ ਤੇ ਚੌਕੇ ਵੀ ਟੀਮਾਂ ਗਰਾਊਂਡ 'ਚ ਆ ਜਾਣ। ਜਿਹੜੇ ਖਿਡਾਰੀ ਖੜੇ ਆ ਕਿਰਪਾ ਕਰਕੇ ਬੈਠ ਜਾਣ ਕਿ ਚੜ੍ਹਦੀ ਜਵਾਨੀ ਮੁੱਛ ਪੁੱਟ ਗੱਭਰੂ, ਲਾਲਾ ਜੱਫੇ ਲੈਂਦਾ ਮੇਲਾ ਲੁੱਟ ਗੱਭਰੂ। ਪਰ ਪੁਆਇੰਟ ਇਸ ਵੇਲੇ ਨੌਜਵਾਨ ਗੱਭਰੂ ਧਾਵੀ ਦੇ ਹਿੱਸੇ ਜੁੜਦਾ ਹੋਇਆ। ਦਿੜਬਾ ਮੰਡੀ ਤੇ ਡੱਗੋ ਰਮਾਣਾ, ਕਾਲੇ ਸਿੰਘ, ਜਿਹੜੇ ਖਿਡਾਰੀ ਖੜੇ ਆ ਕਿਰਪਾ ਕਰਕੇ ਬੈਠ ਜਾਓ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਖਿਡਾਰੀ ਖੜੇ ਆ ਬੈਠ ਜਾਓ। ਜਿੰਨਾ ਖਿਡਾਰੀ ਨਹੀਂ ਖੇਡ ਰਹੇ, ਜਿਹੜੇ ਖਿਡਾਰੀ ਕਿਰਪਾ ਕਰਕੇ ਉਹ ਖਿਡਾਰੀ ਬੈਠ ਜਾਣ, ਹੱਥ ਜੋੜ ਕੇ ਬੇਨਤੀ ਹੈ। ਪਈ ਹੋਈ ਕਬੱਡੀ ਕੇ ਪਾਉਂਦਾ ਜਦੋਂ ਰੇਡ ਫਿਰ ਵੱਜਦੀ ਉਹ ਤਾੜੀ ਵੀ। ਜੰਗੀ ਆਣੀ ਗੁਰਪ੍ਰੀਤ ਨਾਲ ਪੱਕੀ ਇਹਦੀ ਆੜੀ ਵੀ, ਨਾਮ ਸਿਕੰਦਰ ਤੇ ਪਿੰਡ ਲੋਕੋ ਮਾੜੀ ਵੀ। ਮਾੜੀ ਵਾਲੇ ਨੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ। ਬਲਜੀਤ ਸਿੰਘ ਨਾਮ ਹੈ, ਦੁਨੀਆ ਭਲਵਾਨ ਦੇ ਨਾਂ ਦੇ ਨਾਲ ਜਾਣਦੀ ਇਸ ਨੌਜਵਾਨ ਖਿਡਾਰੀ ਨੂੰ। ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ, ਦਰਸ਼ਕਾਂ 'ਚ ਹੁੱਲੇ ਹੁਲਾਰੇ, ਕਬੱਡੀ ਦਾ ਜਨੂਨ ਲੋਕਾਂ ਦੇ ਸਿਰ ਚੜ੍ਹ ਕੇ ਬੋਲਣ ਵਾਲੀ ਗੱਲ ਹੈ। ਲਓ ਹਰਵੰਸ ਸਿੰਘ ਗਿੱਲ ਦਾ ਪੁੱਤਰ ਗੁਰਪ੍ਰੀਤ ਸਿੰਘ ਇਸ ਵੇਲੇ ਲਾਉਂਦਾ ਹੋਇਆ ਜੱਫਾ, ਬੱਲੇ ਬੱਲੇ ਹੋਈ ਪਈ ਹੈ, ਫੜਿਆ ਹੋਇਆ ਲੱਗ ਕਿ ਚੜ੍ਹਦੀ ਜਵਾਨੀ ਮੁੱਛ ਪੁੱਟ ਗੱਭਰੂ, ਲਾਲਾ ਜੱਫੇ ਲਾਉਂਦਾ ਮੇਲਾ ਲੁੱਟ ਗੱਭਰੂ, ਫੜ ਦਿੰਦਾ ਧਾਵੀ ਜੋ ਖਲੋਂਦਾ ਆਪਣੇ ਆਪ ਨੂੰ ਟਿਕਾਣੇ ਦਾ। ਕਾਫੀ ਚਰਚਾ ਪੂਰੀ ਦੇ ਵਿੱਚ ਰਹਿੰਦਾ ਗੁਰਪ੍ਰੀਤ ਜੰਗੀਆਣੇ ਦਾ, ਜਾਫੀ ਚਰਚਾ ਪੂਰੀ ਦੇ ਵਿੱਚ ਰਹਿੰਦਾ ਗੁਰਪ੍ਰੀਤ ਜੰਗੀਆਣਾ।
ਸਰਜੀਤ ਸਿੰਘ ਜੀ ਵੱਲੋਂ ਸੌ ਰੁਪਇਆ ਗੁਰਪ੍ਰੀਤ ਦੇ ਲਈ, ਖੋਖਰ ਵਾਲੇ ਵੱਲੋਂ ਸੌ ਰੁਪਇਆ ਗੁਰਪ੍ਰੀਤ ਦੇ ਲਈ ਵਿਸ਼ੇਸ਼ ਤੌਰ ਤੇ ਹੈ ਜੀ। ਹਾਂਜੀ ਬਾਈ ਜੀ।
ਅਮਰਤਪਾਲ ਸਿੰਘ ਜੀ ਮਿੰਟੂ ਪ੍ਰਧਾਨ ਤੇ ਗੁਰਮੇਲ ਸਿੰਘ ਜੀ ਗਿੱਲ ਸੌ ਸੌ ਰੁਪਏ ਦੇ ਮਾਨ ਸਨਮਾਨ ਤੇ ਸਿੱਧੂਆਂ ਦਾ ਮੁੰਡਾ ਗੱਲਾਂ ਕਰਦਾ ਏ ਵੱਡੀਆਂ ਕੌਡੀ ਵਿੱਚ ਦਿੰਦਾ ਬੁਲਟ ਤੇ ਗੱਡੀਆਂ। ਲਓ ਗੱਡੀ ਦਿੱਤੀ ਹੈ ਪਿੱਥੋਂ ਦੀ ਧਰਤੀ ਦੇ ਇਸ ਨੌਜਵਾਨ ਖਿਡਾਰੀ ਸੋਚੇ ਨੂੰ। ਬਹੁਤ ਤਕੜਾ ਮੈਚ, ਜਿੰਨੇ ਵੀ ਜੱਫੇ ਲੱਗ ਰਹੀ ਏ ਰਿੱਕੀ ਸਿੱਧੂ ਜੀ ਦੋ ਸੌ ਰੁਪਏ ਦੇ ਮਾਨ ਸਨਮਾਨ ਕਰਨਗੇ। ਜਿਹੜੇ ਖਿਡਾਰੀ ਖੜੇ ਆ ਬੈਠ ਜਾਓ। ਇਸ ਨੌਜਵਾਨ ਦਾ ਕਹਿੰਦੇ ਆਲਟੋ ਗੱਡੀ ਨਾਲ ਸਨਮਾਨ ਕਰਨਾ ਮੇਰੇ ਵੀਰੋ। ਮੇਜਰ ਸਿੰਘ ਬਰਾੜ ਉਹਨਾਂ ਨੇ ਪੁਆਇੰਟ ਧਾਵੀ ਦਾ।
ਅਮਨ ਜੀ ਅਮਨ ਵੀਰ ਜੀ, ਬਾਬਾ ਕਾਲਾ ਮਹਿਰ ਵਾਲੇ ਸਾਡੇ ਵੀਰ ਬਰਨਾਲੇ ਤੋਂ ਕਹਿੰਦੇ ਵੀ ਜਿੰਨੇ ਵੀ ਗੁਰਪ੍ਰੀਤ ਜੱਫੇ ਲਾਊਗਾ ਹਰ ਇੱਕ ਜੱਫੇ ਦਾ ਹਜ਼ਾਰ ਰੁਪਇਆ ਉਹਨਾਂ ਵੱਲੋਂ ਦਿੱਤਾ ਜਾਊਗਾ ਜੀ।
ਲਓ ਇੱਕ ਹਜ਼ਾਰ ਰੁਪਇਆ ਦਿੱਤਾ ਜਾਣਾ ਹੈ ਤੇ ਸਾਹਮਣੇ ਮਾੜੀ ਦੀ ਧਰਤੀ ਦਾ ਸਿਕੰਦਰ ਸਿੰਘ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਕਰਮੀ ਹੈ ਔਰ ਕੇਸੀ ਦੁਨੀਆ ਦਾ ਮਸ਼ਹੂਰ ਜਾਫੀ ਮੇਰੇ ਵੀਰੋ। ਇਸ ਵੇਲੇ ਲਾ ਤਕੜਾ ਜੱਫਾ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ ਆਉਂਦਾ ਹੋਇਆ ਸਵਾਦ ਕਬੱਡੀ ਦਾ ਕਿ ਆਉਂਦਾ ਹੈ ਸਵਾਦ ਪੰਜਾਬੀਆਂ ਨੂੰ ਕਬੱਡੀ ਦੇ ਕੇ। ਦਰਸ਼ਕ ਮਾਰਦੇ ਨੇ ਤਾੜੀਆਂ ਜਦੋਂ ਕੋਈ ਪਾਉਂਦਾ ਧਾਵੀ ਰੇਡ ਮੱਥਾ ਟੇਕ ਕੇ ਲੱਗ ਜਾਵੇ ਵਧੀਆ ਜੱਫਾ ਤੇ ਦੁਨੀਆ ਪੈਂਦੀ ਨੱਚ ਮਿੱਤਰੋ। ਕਬੱਡੀ ਖੇਡ ਪੰਜਾਬੀਆਂ ਦੀ ਮਾਂ, ਇਹ ਗੱਲ ਸੋਲਾਂ ਆਨੇ ਸੱਚ ਮਿੱਤਰੋ। ਕੁਲਵਿੰਦਰ ਸਿੰਘ ਨੌਜਵਾਨ ਜੰਗੀਆਣੀਏ ਗੁਰਪ੍ਰੀਤ ਦਾ ਵੀਰ ਹੈ। ਲਓ ਸਾਹਮਣੇ ਨੌਜਵਾਨ ਗੱਭਰੂ ਤੇ ਪੁਆਇੰਟ ਬਲਜੀਤ ਸਿੰਘ ਭਲਵਾਨ ਆਪਣੀ ਟੀਮ ਲਈ ਜੋੜਦਾ ਹੋਇਆ। ਕਹਿੰਦੇ ਰਿੱਕੀ ਦੇ ਨਾਲ ਬੜਾ ਪਿਆਰ ਹੈ ਰੁਪਿੰਦਰ ਜਲਾਲ ਦਾ ਤੇ ਇਸ ਨੌਜਵਾਨ ਖਿਡਾਰੀ ਪਿੱਥੋਂ ਵਾਲੇ ਸੋਚੇ ਦਾ। ਅੱਜ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦਾ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ। ਜਲੰਧਰ ਸਿੰਘ ਜੀ ਸਿੱਧੂ ਪੁੱਜੇ ਹੋਏ ਹੈ, ਉਧਰ ਦੋ ਸੌ ਰੁਪਈਆ ਇਸ ਜੱਫੇ ਤੇ ਦਿੱਤਾ ਜਾਣਾ ਹੈ। ਲੈ ਵੀ ਰੁਪਿੰਦਰ, ਇੱਕ ਹੀ ਕਬੱਡੀ ਅੱਜ ਲੱਖ ਲੱਖ ਦੀ ਪੈਣ ਵਾਲੀ ਗੱਲ ਹੈ। ਮੁਬਾਰਕਬਾਦ ਹੈ ਸਮੁੱਚੀ ਆਰਗੇਨਾਈਜ਼ ਕਮੇਟੀ ਨੂੰ, ਪਵਨ ਹੋਣਾ ਨੂੰ, ਸਾਡੇ ਵੀਰਾਂ ਨੂੰ, ਬਲਜੀਤ ਸਿੰਘ ਰਿੱਕੀ ਨੂੰ, ਕਬੱਡੀ ਦੇ ਮਹਾਨ ਪ੍ਰਮੋਟਰ ਨੂੰ ਬਹੁਤ ਤਕੜਾ ਜੱਫਾ ਲੱਗਿਆ ਇਸ ਲਈ bardwal ਦੀ ਟੀਮ ਦੇ ਲਈ। ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰ ਰਹਿਣ।
ਗਿਆਰਾਂ ਸੌ ਰੁਪਿਆ ਜੀ, ਸੌ ਰੁਪਿਆ ਸਾਡੇ ਵੀਰ ਸੁਰਜੀਤ ਵੱਲੋਂ ਤੇ ਹਜ਼ਾਰ ਰੁਪਿਆ ਬਾਬਾ ਕਾਲਾ ਮਹਿਰ ਵਾਲੇ ਵਾਂਗੂ ਜੇਕਰ ਗੁਰਪ੍ਰੀਤ ਜੱਫਾ ਲਾਊਗਾ।
ਲਓ ਇਸ ਵੇਲੇ ਪਈ ਹੋਈ ਕਬੱਡੀ, ਦੇਵ ਦਿਆਲਪੁਰੇ ਦਾ ਕੀ ਫੈਸਲਾ ਕਰਦਾ ਹੈ ਵੀ ਇਹ ਪੁਆਇੰਟ ਧਾਵੀ ਦਾ, ਇਹ ਪੁਆਇੰਟ ਮੇਰੇ ਵੀਰੋ ਧਾਵੀ ਦੇ ਹਿੱਸੇ ਐਡਜਸਟ ਹੋ ਗਿਆ। ਵੱਡਾ ਇਕੱਠ ਹੈ, ਵੱਖਰਾ ਨਜ਼ਾਰਾ ਰਾਮਪੁਰੇ ਦੇ ਕਬੱਡੀ ਕੱਪ ਦਾ। ਟੌਪ ਦੇ ਖਿਡਾਰੀ ਦੇਖੋ ਅੱਜ ਦਿਖਾਉਂਦੇ ਆ ਯਾਰ ਵੀ ਰਾਮਪੁਰੇ ਦੇ ਕਬੱਡੀ ਕੱਪ ਦੀ ਤਾਂ ਵੱਖਰੀ ਹੈ ਟੌਰ ਵੀ, ਰਾਮਪੁਰੇ ਦੇ ਕਬੱਡੀ ਕੱਪ ਦੀ ਤਾਂ ਵੱਖਰੀ ਹੈ ਟੌਰ ਵੀ, ਪੂਰੀ ਦੁਨੀਆ ਦੇ ਵਿੱਚ ਵੱਖਰੀ ਟੌਰ ਬਣੀ ਹੋਈ ਹੈ। ਮਾੜੀ ਪਿੰਡ ਵਾਲੇ ਸਿਕੰਦਰ ਦੀ ਪਈ ਹੋਈ ਕਬੱਡੀ, ਨੌਜਵਾਨ ਕੇਸੀ ਸ਼ਰਮਾ ਬਰੜ ਵਾਲੀ ਆ ਤੇ ਪੁਆਇੰਟ ਮਾੜੀ ਦੀ ਧਰਤੀ ਦਾ ਸਿਕੰਦਰ ਸਿੰਘ ਆਪਣੀ ਟੀਮ ਲਈ ਜੋੜਦਾ ਹੋਇਆ। ਉਧਰ ਹਰਦੀਪ ਫੂਲ ਹੈ, ਸਾਡੀ ਜ਼ਿੰਦਗੀ ਦਾ ਸਤਿਕਾਰਯੋਗ ਵੀਰ ਹਰਜੀਤ ਐਂਡ ਤਲਵਾਰ ਕਲੱਬ ਐਬਸਫੋਰਡ ਦਾ ਪ੍ਰਧਾਨ ਹੈ।
ਅਮਨ ਵੀਰ, ਜੇਕਰ ਗੁਰਪ੍ਰੀਤ ਭਲਵਾਨ ਨੂੰ ਜੱਫਾ ਲਾਉਂਦਾ, ਬਰਨਾਲੇ ਵਾਲੇ ਵੀਰਾਂ ਵੱਲੋਂ ਪੰਦਰਾਂ ਸੌ ਰੁਪਏ ਦਿੱਤਾ ਜਾਊ ਜੀ ਉਹਨੂੰ। ਹਾਂਜੀ,
ਲਓ ਪੰਦਰਾਂ ਸੌ ਤੇ ਸਾਹਮਣੇ ਵੇਖੋ ਇਸ ਵੇਲੇ ਵੱਜ ਗਈ ਕੈਂਚੀ। ਸਵਾਦ ਵੱਖਰਾ ਹੈ ਮੇਰੇ ਵੀਰੋ ਖੇਡ ਕਬੱਡੀ ਦਾ ਕਿ ਨਾ ਕੋਈ ਫਿਕਰ ਨਾ ਫਾਕਾ, ਲੈਣ ਇੱਕ ਦੂਜੇ ਤੋਂ ਵੱਧ ਵੱਧ ਝਾਕਾ, ਲੈਣ ਮੈਚਾਂ ਦੇ ਨਜ਼ਾਰੇ ਕੋਈ ਬੈਠ ਖੜ ਕੇ, ਬੋਲਦਾ ਕਬੱਡੀ ਦਾ ਜਨੂਨ ਅੱਜ ਲੋਕਾਂ ਦੇ ਸਿਰ ਚੜ ਕੇ। ਰੁਪਿੰਦਰ ਜਲਾਲ ਸਾਡਾ ਵੀਰ ਵੱਡੇ ਮਾਣ ਕਰ ਰਿਹਾ, ਰਿੱਕੀ ਸਿੱਧੂ ਉਹਨਾਂ ਵੱਲੋਂ ਇਹ ਦੋ ਸੌ ਰੁਪਏ ਦੇ ਮਾਨ ਸਨਮਾਨ ਨੇ। ਪਵਨ ਉਹਨਾਂ ਨੂੰ, ਰਿੱਕੀ ਸਿੱਧੂ ਉਹਨਾਂ ਨੂੰ ਲੱਖ ਲੱਖ ਵਾਰ ਮੁਬਾਰਕਬਾਦ ਹੈ। ਉਧਰ ਗੁਰਦੀਪ ਨੰਗਲ ਜੀ ਨਾਲ ਮਿੰਟੂ ਜੀ ਸਾਡੇ ਪ੍ਰਧਾਨ ਸਾਹਿਬ ਜਾਫੀ ਲਈ ਸੌ ਰੁਪਏ ਭੇਜਦੇ ਆ।
ਇੱਕ ਮਿੰਟ।
ਇਧਰ ਪਿੱਥੋਂ ਵਾਲਾ ਕਬੱਡੀ ਪਾ ਰਹੇ ਮੇਰੇ ਵੀਰ।
ਬਾਈ ਉਧਰ ਟਰੱਕ ਦੇ ਫੱਟੇ ਟੁੱਟ ਗਏ, ਮਾੜਾ ਜਿਹਾ ਧਿਆਨ ਦੇਖੋ ਵੀ ਕਿਤੇ ਸੱਟ ਫੇਟ ਤਾਂ ਨਹੀਂ ਲੱਗੀ। ਕੁਛ ਟਰੱਕ ਦੇ ਨਾਲ ਫੱਟੇ ਟੁੱਟ ਗਏ, ਮਾੜਾ ਜਿਹਾ ਨਿਗਾਹ ਦੇਖੋ ਕਈ ਯਾਰ। ਠੀਕ ਹੈ ਬਾਈ ਜੀ, ਠੀਕ ਹੋ?
ਲਓ ਇਸ ਵੇਲੇ ਹੜ੍ਹ ਆਇਆ ਹੋਇਆ ਮੇਰੇ ਵੀਰੋ ਰਾਮਪੁਰੇ ਦੇ ਵਿੱਚ ਕਬੱਡੀ ਦੇ ਪ੍ਰੇਮੀਆਂ ਦਾ। ਇਧਰ ਪਿੱਥੋਂ ਵਾਲਾ ਸੁੱਚ ਰਿੱਕੀ ਸਿੱਧੂ ਵੱਡੇ ਮਾਣ ਕਰਦਾ ਇਸ ਨੌਜਵਾਨ ਖਿਡਾਰੀ ਦੇ, ਪਿੱਥੋਂ ਦੀ ਧਰਤੀ ਦੇ ਸੋਚੇ ਦੇ ਮੇਰੇ ਵੀਰੋ। ਮਹਾਰਾਜ ਦੇ ਕਬੱਡੀ ਕੱਪ ਤੇ ਆਲਟੋ ਗੱਡੀ ਦੇ ਮਾਨ ਸਨਮਾਨ ਦਿੱਤੇ ਹੈ, ਜਿੱਥੇ ਰੁਪਿੰਦਰ ਜਲਾਲ ਦੇ ਲਈ ਗੱਡੀ ਦੇ ਮਾਨ ਸਨਮਾਨ ਬਲਜੀਤ ਸਿੰਘ ਰਿੱਕੀ ਉਹਨਾਂ ਨੇ ਦਿੱਤੇ ਹੈ। ਉਧਰ ਹਰਦੀਪ ਫੂਲ ਜੀ, ਛੋਟਾ ਦੀਪਾ ਗਗਨ ਨਾਲ ਸਾਡੇ ਵੀਰ ਜਗਦੇਵ ਹੋਣੀ ਬੈਠੇ ਐਬਸਫੋਰਡ ਦੇ ਵਿੱਚ ਆਨੰਦ ਮਾਣਦੇ ਆ ਇਹਨਾਂ ਮੈਚਾਂ ਦਾ, ਜਿਨ੍ਹਾਂ ਨੇ ਅੱਜ ਕਾਲੇ ਰਸ਼ੀਦ ਨੂੰ ਤੇ ਦਾਸ ਨੂੰ ਵੱਡੇ ਮਾਣ ਬਖਸ਼ੇ ਨੇ ਹੈ। ਬਲਜੀਤ ਸਿੰਘ ਰਿੱਕੀ ਉਹਨਾਂ ਦੀ ਤਰਫੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਦੋਨੋਂ ਸਤਿਕਾਰਯੋਗ ਸ਼ਖਸੀਅਤਾਂ ਦਾ। ਲਓ ਸਾਹਮਣੇ ਪਈ ਹੋਈ ਕਬੱਡੀ ਚਾਰ ਜਾਫੀਆਂ ਵਿੱਚੋਂ ਗੁਰਪ੍ਰੀਤ ਜੰਗੀਆਣੇ ਦਾ ਤੇ ਦੇਵ ਦਿਆਲਪੁਰੇ ਵਾਲੇ ਦਾ ਫੈਸਲਾ ਵੀ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ। ਇਧਰ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਹੈ ਮੇਰੇ ਵੀਰੋ ਕਿ ਜਿਉਂਦੇ ਰਹਿਣ ਸੇਲਵਰਾਂ ਦੇ ਯਾਰ ਕਬੱਡੀ ਪੰਚਾਇਤੀ ਵਿੱਚ ਸੰਸਾਰ ਕੰਮ ਕਰਕੇ ਦੁਨੀਆ ਤੇ ਘੈਂਟ ਬਣਾ ਕੇ ਵੈਬਸਾਈਟ ਤਿੰਨ ਸੌ ਪੈਂਹਠ ਬਣਿਆ ਰਹੇ ਪਿਆਰ ਪ੍ਰਦੀਪ ਤੇ ਹੈਪੀ ਵਰਗੇ ਭਾਈਆਂ ਦਾ। ਕਬੱਡੀ ਤਿੰਨ ਸੌ ਪੈਂਹਠ ਦੇ ਹੱਥ ਨਕੋਦਰ ਵਾਲੇ ਸਾਈਆਂ ਦਾ, ਨਕੋਦਰ ਵਾਲੇ ਸਾਈਆਂ ਦਾ। ਅੱਜ ਵੱਡੀ ਗੱਡੀ ਦਿੱਤੀ ਜਾਣੀ ਹੈ। ਮੇਜਰ ਸਿੰਘ ਦੀ ਬਰਾੜ ਬੈਠੇ ਆ, ਜਲੰਧਰ ਸਿੰਘ ਦੀ ਸਿੱਧੂ ਨਾਲ ਗੁਰਲਾਲ ਮਾਣੂਕੇ ਵਾਲਾ, ਗੁਰਪ੍ਰੀਤ ਭੁੱਟੋ ਉਹਨਾਂ ਵੱਲੋਂ ਮੇਰੇ ਵੀਰੋ ਗੁਰਮੀਤ ਮੰਡ ਵਾਲਾ ਨਾਲ ਬਲਜੀਤ ਸਿੰਘ ਰਿੱਕੀ ਵੱਡੀ ਗੱਡੀ ਦੇ ਨਾਲ ਮਾਨ ਸਨਮਾਨ ਕਰਨ ਜਾ ਰਿਹਾ। ਇਧਰ ਬੌਸ ਖਿਲਰੀਆਂ ਵਾਲੇ ਦੀ ਪਈ ਹੋਈ ਕਬੱਡੀ ਜੰਗੀ ਆਣੀਆਂ ਗਿੱਲ ਪਰਿਵਾਰ ਦਾ ਨੌਜਵਾਨ ਮੇਜਰ ਸਿੰਘ ਬਰਾੜ ਦੀ ਟੀਮ ਵੱਲੋਂ ਜਦੋਂ ਵੀ ਕੈਨੇਡਾ ਖੇਡਦਾ ਤਕੜਾ ਖੇਡਦਾ, ਲਓ ਬੱਲੇ ਬੱਲੇ ਕਰਵਾਉਂਦਾ ਹੋਇਆ ਨੌਜਵਾਨ ਇਸ ਵੇਲੇ ਦਰਸ਼ਕਾਂ ਦੇ ਦਿਲ ਜਿੱਤਣ ਵਾਲੀ ਗੱਲ ਕਰਦਾ।
ਹਾਂਜੀ ਅਮਨ ਜੀ, ਜੇਕਰ ਮੌੜਾਂ ਵਾਲੇ ਭਲਵਾਨ ਨੂੰ ਜੱਫਾ ਲਾਊਗਾ ਦੋ ਹਜ਼ਾਰ ਰੁਪਇਆ ਗੁਰਪ੍ਰੀਤ ਨੂੰ ਦਿੱਤਾ ਜਾਊ ਜੀ।
ਲਓ ਦੋ ਹਜ਼ਾਰ ਰੁਪਇਆ ਦਿੱਤਾ ਜਾਣਾ। ਉਧਰ ਕੁਲਵੰਤ ਸਿੰਘ ਜੀ ਰਾਜੋ ਕੇ ਹੈ।
ਕੰਤੀ ਤਾਜੋਕੇ ਵਾਲਾ ਇਸ ਇਲਾਕੇ ਦਾ ਮਸ਼ਹੂਰ ਕਮੈਂਟੇਟਰ ਹੈ, ਉੱਥੇ ਰੁਪਿੰਦਰ ਦਾ ਨਾਂ ਚੱਲਦਾ ਪੂਰੀ ਦੁਨੀਆ ਦੇ ਵਿੱਚ। ਮੱਖਣ ਅਲੀ ਜੀ ਬਹੁਤ ਸਤਿਕਾਰਯੋਗ ਨੇ, ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਰਸ਼ੀਦ ਵਾਲੇ ਕਾਲੇ ਦੇ ਵੱਡੇ ਮਾਣ ਕੀਤੇ ਜਾਣੇ ਆ। ਇਧਰ ਪਿੱਥੋਂ ਵਾਲਾ ਸੁੱਚਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ। ਉਧਰ ਬਲਜੀਤ ਸਿੰਘ ਡਾਕਟਰ ਕਾਲੋਕੇ ਵਾਲਾ ਇਸ ਕੱਪ ਦਾ ਪਿਛਲੇ ਸਾਲ ਦਾ ਬੈਸਟ ਰੇਡਰ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ, ਜਿੱਥੇ ਸੁਖਵੀਰ ਸਰਾਮਾ ਉਹਦੇ ਵੀ ਵੱਡੇ ਯੋਗਦਾਨ ਨੇ ਬਲਜੀਤ ਸਿੰਘ ਡਾਕਟਰ ਉਹਨਾਂ ਦੇ। ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਖੜੇ ਆ ਬੈਠ ਜੂ।
ਬਾਬਾ ਕਾਲਾ ਮਹਿਰ ਬਰਨਾਲੇ ਵਾਲਿਆਂ ਵੱਲੋਂ ਦੋ ਹਜ਼ਾਰ ਰੁਪਇਆ ਦਿੱਤਾ ਜਾਊ ਜੇਕਰ ਗੁਰਪ੍ਰੀਤ ਭਲਵਾਨ ਨੂੰ ਜੱਫਾ ਲਾਊਗਾ। ਦੋ ਹਜ਼ਾਰ ਰੁਪਇਆ ਗੁਰਪ੍ਰੀਤ ਨੂੰ ਜੇਕਰ ਭਲਵਾਨ ਨੂੰ ਜੱਫਾ ਲਾਊ ਜੀ।
ਬਹੁਤ ਤਕੜਾ ਪੁਆਇੰਟ ਨੌਜਵਾਨ ਨੇ ਆਪਣੀ ਟੀਮ ਲਈ ਜੋੜ ਦਿੱਤਾ। ਲਓ ਅਗਲੀ ਕਬੱਡੀ ਮਾੜੀ ਪਿੰਡ ਦਾ ਸਿਕੰਦਰ ਪਾਉਣ ਦੇ ਲਈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਇੱਕ ਪਾਸੇ ਪਹਿਲੇ ਪਰਲ world kabaddi cup ਤੇ ਖੇਡਿਆ ਨੌਜਵਾਨ ਮੇਰੇ ਵੀਰੋ karmi bardwal ਦਾ, ਕਿਤੇ ਅੰਟਾਰੀਓ ਦੀ ਇੰਟਰਨੈਸ਼ਨਲ ਕਬੱਡੀ ਕਲੱਬ ਵੱਲੋਂ ਖੇਡਿਆ। ਉਧਰ ਵੇਖ ਲੈ ਵੀ ਕਰਮੀ ਨੌਜਵਾਨ ਪੂਰੀ ਕੋਸ਼ਿਸ਼ ਕਰ ਰਿਹਾ, ਪਰ ਆਹ ਨੌਜਵਾਨ ਮਾਲੇ ਦੇ kabbadi tournament ਦਾ ਮੋਟਰਸਾਈਕਲ ਦਾ ਜੇਤੂ ਮਾੜੀ ਪਿੰਡ ਦਾ ਸਿਕੰਦਰ। ਵਾਰੇ ਵਾਲੀਏ ਟੋਨੇ ਹੋਣੀ ਮਾਣ ਕਰਦੇ, ਤੱਤੂਪੁਰੀਏ ਸੁੱਖੇ ਹੋਣੀ, ਕਿਉਂਕਿ ਆਜ਼ਾਦ ਕਬੱਡੀ ਕਲੱਬ ਵੱਲੋਂ ਖੇਡਦਾ ਪੰਜਾਬ ਦੇ ਕੱਪਾਂ ਤੇ। ਲਓ ਸਾਹਮਣੇ ਬਾਸ ਖਿਲਰੀਆਂ ਵਾਲੇ ਦੀ ਪਈ ਹੋਈ ਕਬੱਡੀ ਜੰਗੀ ਆਣੀਆਂ ਗੁਰਪ੍ਰੀਤ ਸਿੰਘ ਗਿੱਲ ਪਰਿਵਾਰ ਦਾ ਗੱਭਰੂ ਤੇ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ। ਇਧਰ ਕਬੱਡੀ ਦਾ ਮਹਾਨ ਪ੍ਰਮੋਟਰ ਗਰਾਊਂਡ 'ਚ ਹੈ। ਜੇ ਅੱਜ ਦਾ ਕੱਪ ਵਧੀਆ ਲੱਗ ਰਿਹਾ ਰਿੱਕੀ ਦੇ ਨਾਂ ਤੇ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਇਹ ਦੇਣ ਹੈ ਬਲਜੀਤ ਸਿੰਘ ਰਿੱਕੀ ਦੀ ਮਾਲਵੇ ਦੀ ਖੇਡ ਕਬੱਡੀ ਨੂੰ ਕਿ ਸਿੱਧੂਆਂ ਦਾ ਮੁੰਡਾ ਗੱਲਾਂ ਕਰਦਾ ਏ ਵੱਡੀਆਂ, ਕੌਡੀ ਵਿੱਚ ਦਿੰਦਾ ਲੋਕੋ ਬੁਲਟ ਤੇ ਗੱਡੀਆਂ। ਸਿੱਧੂਆਂ ਦਾ ਮੁੰਡਾ ਗੱਲਾਂ ਕਰਦਾ ਏ ਵੱਡੀਆਂ, ਕੌਡੀ ਵਿੱਚ ਦਿੰਦਾ ਲੋਕੋ ਬੁਲਟ ਤੇ ਗੱਡੀਆਂ। ਗੱਡੀਆਂ ਬੁਲਟ ਦੇ ਉੱਤੇ ਜਾਂਦੇ ਆ ਰਿੱਕੀ ਸਿੱਧੂ ਵੱਲੋਂ। ਉਧਰ ਕੁਲਵੰਤ ਸਿੰਘ ਜੀ ਤਾਜੋ ਕੇ ਕੀ ਮੇਰੇ ਵੀਰੋ ਜੋ ਬੋਲ ਨੇ ਤੁਹਾਡੇ ਨਾਲ ਸਾਂਝੇ ਕਰਨਗੇ।
ਹਾਂਜੀ, ਸੋਡੇ ਲਈ ਸੌ ਰੁਪਇਆ ਸੁਰਜੀਤ ਸਿੰਘ ਜੀ ਵੱਲੋਂ, ਸੋਡੇ ਲਈ ਅਮਨ ਅਮਨ ਸੋਡੇ ਲਈ ਆਇਆ ਵਿਸ਼ੇਸ਼ ਤੌਰ ਤੇ ਸੌ ਰੁਪਇਆ ਸੁਰਜੀਤ ਸਿੰਘ ਜੀ ਖੋਖਰ ਵਾਲੇ ਉਹਨਾਂ ਵੱਲੋਂ ਸੋਡੇ ਲਈ।
ਲਓ ਸੁਰਜੀਤ ਸਿੰਘ ਜੀ ਵੱਡੇ ਮਾਣ ਕਰਦੇ ਹੋਏ ਖੋਖਰ ਪਿੰਡ ਵਾਲੇ। ਇਧਰ ਬਲਜੀਤ ਸਿੰਘ ਦੀ ਪਈ ਹੋਈ ਕਬੱਡੀ ਆ। ਪੱਟਾਂ ਦੇ ਨਾਲ ਪੱਟ ਰਹੇ ਖਹਿੰਦੇ, ਡੌਲਿਆਂ ਨੂੰ ਯਾਰ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨੀ ਮੁੱਕਦੇ ਦੋ ਹਜ਼ਾਰ ਰੁਪਏ ਦਿੱਤਾ ਜਾਵੇਗਾ। ਰਿੱਕੀ ਸਿੱਧੂ ਕਹਿੰਦਾ ਵੀ ਦੋ ਸੌ ਦੇ ਨਾਲ ਮਾਨ ਸਨਮਾਨ ਕਰਨੇ ਆ। ਅੱਜ ਵੱਡੇ ਦੁਨੀਆ ਦੇ ਸੁਪਰਸਟਾਰ ਮੇਰੇ ਵੀਰੋ ਮਹਿੰਗੇ ਪਲੇਅਰ ਪੁੱਜਿਆ, ਜਿਹਦਾ ਰੁਪਿੰਦਰ ਨੇ ਦੱਸਿਆ, ਮੱਖਣ ਅਲੀ ਉਹਨਾਂ ਨੇ ਦੱਸਿਆ ਵੀ ਦੁਨੀਆ ਦੀ ਕਰੀਮ ਪੁੱਜੀ ਹੋਈ ਹੈ ਅੱਜ ਰਾਮਪੁਰੇ ਦੇ ਕਬੱਡੀ ਕੱਪ ਦੇ। ਲਓ ਮਾੜੀ ਪਿੰਡ ਦਾ ਸਿਕੰਦਰ ਦਾ ਪੁਰ ਦਾ ਨੌਜਵਾਨ ਗੱਭਰੂ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਖਿਲਰੀਆਂ ਪਿੰਡ ਦਾ ਬਹੁਤ ਵਧਿਆ ਹੋਇਆ। ਗਿਆਰਾਂ ਸੌ ਰੁਪਇਆ ਦਿੱਤਾ ਜਾਵੇਗਾ ਰਿੱਕੀ ਸਿੱਧੂ ਵੱਲੋਂ ਜੇ ਗੁਰਪ੍ਰੀਤ ਜੱਫਾ ਲਾਵੇਗਾ। ਵੱਡੇ ਮਾਣ ਕਰਦਾ ਰਿੱਕੀ ਸਿੱਧੂ ਮੇਰੇ ਵੀਰੋ ਕਬੱਡੀ ਦੇ ਸਟਾਰਾਂ ਦੇ। ਲਓ ਆਲਟੋ ਗੱਡੀ ਮੇਜਰ ਸਿੰਘ ਬਰਾੜ ਵੱਲੋਂ ਹੈ, ਪਰ boss khilran ਵਾਲਾ ਇਸ ਵੇਲੇ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਲਈ ਜੋੜਦਾ। ਮਾੜੀ ਪਿੰਡ ਦਾ ਸਿਕੰਦਰ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਧਿਆ ਹੋਇਆ।
ਕਰਮੀ ਤੇ ਕੇਸੀ ਜਿੰਨੇ ਵੀ ਜੱਫੇ ਲਾਉਣਗੇ, ਬਲਜੀਤ ਸਿੰਘ ਜੀ ਰਿੱਕੀ ਕਹਿੰਦੇ ਵੀ ਓਨੇ ਹੀ ਆਪਾਂ ਦੋ ਦੋ ਸੌ ਦੇ ਨਾਲ ਮਾਨ ਸਨਮਾਨ ਕਰਨੇ ਆ, ਇੱਕ ਇੱਕ ਪੁਆਇੰਟ ਔਰ ਵੱਡੇ ਮਾਨ ਸਨਮਾਨ। ਰਾਮਪੁਰੇ ਦਾ ਕਬੱਡੀ ਕੱਪ ਮੇਰੇ ਵੀਰੋ ਪੂਰੀ ਦੁਨੀਆ ਲਾਈਵ ਦੇਖ ਰਹੀ ਹੈ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ। ਇਧਰ ਬਿੱਲੇ ਗਾਲਬ ਦਾ ਫੈਸਲਾ ਵੀ ਪੁਆਇੰਟ ਧਾਵੀ ਦਾ। ਤੀਸਰੀ ਕਬੱਡੀ ਜਿਹੜੀ ਉਹ ਬਦਲਵੀਂ ਹੈ, ਤੀਸਰੀ ਰੇਡ ਜਿਹੜੀ ਮੈਚ ਹੈ, ਸਾਰੀਆਂ ਟੀਮਾਂ ਦੇ ਪਲੇਅਰ ਨੋਟ ਕਰ ਲੈਣ। ਸਮੁੱਚੀ ਆਰਗੇਨਾਈਜ਼ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ, ਇਹ ਸੁਰਜੀਤ ਸਿੰਘ ਜੀ ਵੱਲੋਂ ਤੁਹਾਡੇ ਲਈ ਆਇਆ ਮਨਾ। ਬਾਈ ਜੀ, ਇੱਕ ਮੈਂ ਬੇਨਤੀ ਕਰਦਾ ਵੀ ਦਰਸ਼ਕ ਵੀਰਾਂ ਦੀ ਮੰਗ ਆ ਵੀ ਜਿਹੜੇ ਪਲੇਅਰ ਬਹੁਤ ਜ਼ਿਆਦਾ ਆ ਜਾਂਦੇ ਨੇ, ਜਿਹੜੇ ਸਾਡੇ ਐਂਟਰੀ ਵਾਲੇ ਵੀਰ ਨੇ, ਜਦੋਂ ਟੀਮ ਐਂਟਰ ਹੁੰਦੀ ਆ, ਬਹਾਦਰ ਮਿੰਟੂ ਬਾਈ ਜੀ, ਸੁਰਜੀਤ ਢਿੱਲੋਂ ਜੀ, ਬਹਾਦਰ ਜੀ, ਕਰਨੈਲ ਗਿੱਲ ਜੀ, ਸਾਡੇ ਵੀ ਗੁਰਮੇਲ ਜੀ, ਸਾਰੇ ਪਲੇਅਰਾਂ ਨੂੰ ਬਹਾ ਦਿਓ, ਨਹੀਂ ਸਾਈਡ ਤੇ ਕਰ ਦਿਓ ਜੀ।
ਮੇਰੀ ਬੇਨਤੀ ਹੈ ਮੇਰੀ ਬੇਨਤੀ ਹੈ ਪ੍ਰਧਾਨ ਸਾਹਿਬ, ਆਪਾਂ ਆਖੀਏ ਜਿਹੜੇ ਵੀਰਾਂ ਦੀ ਕੋਈ ਡਿਊਟੀ ਨਹੀਂ ਉਹ ਖੇਡ ਗਰਾਊਂਡ ਦੇ ਵਿੱਚੋਂ ਬਾਹਰ ਹੋ ਜਾਣ। ਹਾਂਜੀ ਪਵਨ ਜੀ, ਅਮਨ ਮਹਿਲਾ ਚੌਂਕ ਵਾਲਾ ਸੰਦੀਪ ਨੰਗਲ ਅੰਬੀਆਂ ਵਾਲੇ ਨਾਲ ਸੰਪਰਕ ਕਰ ਲਵੇ। ਲਓ ਪਵਨ ਉਹਨਾਂ ਨੂੰ, ਰਿੱਕੀ ਉਹਨਾਂ ਨੂੰ ਮੁਬਾਰਕਬਾਦ ਹੈ। ਇਧਰ ਰਿੱਕੀ ਕਹਿੰਦਾ ਵੀ ਦੋ ਸੌ ਦਿੱਤਾ ਜਾਣਾ, ਪਰ ਸੁੱਚੇ ਲਈ ਵੀ ਦੋ ਸੌ ਦੇ ਮਾਨ ਸਨਮਾਨ ਹੈ ਰਿੱਕੀ ਸਿੱਧੂ ਵੱਲੋਂ।
ਹਾਂਜੀ, ਜੇਕਰ ਗੁਰਪ੍ਰੀਤ ਜੱਫਾ ਲਊਗਾ ਪੱਚੀ ਸੌ ਰੁਪਇਆ ਬਾਬਾ ਕਾਲਾ ਮਹਿਰ ਬਰਨਾਲੇ ਵਾਲਿਆਂ ਵੱਲੋਂ ਦਿੱਤਾ ਜਾਊ ਜੀ।
ਮੇਰੀ ਬੇਨਤੀ ਹੈ ਦਰਸ਼ਕ ਵੀਰਾਂ ਦੇ ਲਈ, ਜਿਹੜੀ ਲਾਈਟਾਂ ਦੇ ਲਈ ਤਾਰ ਪਾਈ ਗਈ ਹੈ ਉਹਨੂੰ ਉਸ ਦੇ ਵਿੱਚ ਕਰੰਟ ਆ ਸਕਦਾ। ਜਿਹੜੇ ਬੱਚੇ ਦਰਸ਼ਕ ਜਾਲ ਦੇ ਨਾਲ ਬੈਠੇ ਆ, ਥੋੜਾ ਜਿਹਾ ਆਪਣੇ ਆਪ ਨੂੰ ਐਡਜਸਟ ਕਰਕੇ ਬੈਠਣ। ਅਗਲੇ ਮੈਚ ਦੀਆਂ ਟੀਮਾਂ
ਜਾਫੀ ਲਈ ਹੈ ਜੀ, ਜਾਫੀ ਲਈ
ਚੀਮਾ ਜੋਧਪੁਰ ਤੇ ਧੌਲਾ, ਇਹ ਟੀਮਾਂ ਤਿਆਰ ਹਨ। ਉਸ ਤੋਂ ਬਾਅਦ ਦਿੜਬਾ ਮੰਡੀ ਤੇ ਡੱਗੋ ਰਮਾਣੀ ਦੀਆਂ ਟੀਮਾਂ ਦੇ ਦਰਮਿਆਨ ਮੈਚ ਖੇਡਿਆ ਜਾਵੇਗਾ ਖੇਡ ਕਬੱਡੀ ਦਾ। ਮੇਰੇ ਵੀਰੋ, ਲਾ ਬੋਲਿਆ ਹੋਇਆ ਧਾਵਾ ਕਿ ਰੇਡ ਪੈਂਦੀ ਨਾਲ ਦਲੇਰੀ, ਟੱਚ ਕਰਨੀ ਔਖੀ ਜਾਫੀਆਂ ਦੀ ਘੇਰੀ, ਆਮ ਹੱਦਿਆਂ ਉੱਤੇ ਪੱਟ ਤੇ ਥਾਪੀ ਲਾਉਣੀ ਪੈਂਦੀ ਏ। ਦੁਨੀਆ ਐਵੇਂ ਨਹੀਂ ਉਹ ਮੰਨਦੀ, ਖੇਡ ਦਿਖਾਉਣੀ ਪੈਂਦੀ ਏ। ਦੁਨੀਆ ਐਵੇਂ ਨਹੀਂ ਉਹ ਮੰਨਦੀ, ਗੁੱਟ ਨੂੰ ਫੜ ਕੇ ਕੈਂਚੀ ਜੜ ਕੇ ਹੱਥ ਧੌਣ ਤੇ ਧਰ ਕੇ ਟੰਗੀ ਲਾਉਣੀ ਪੈਂਦੀ ਏ। ਦੁਨੀਆ ਐਵੇਂ ਨਹੀਂ ਉਹ ਮੰਨਦੀ, ਖੇਡ ਦਿਖਾਉਣੀ ਪੈਂਦੀ ਏ। ਦੁਨੀਆ ਐਵੇਂ ਨਹੀਂ ਮੰਨਦੀ। ਅੱਜ ਦਰਸ਼ਕ ਪੁੱਜੇ ਹੈ, ਪਿਆਰ ਹੈ ਖੇਡ ਕਬੱਡੀ ਦੇ ਨਾਲ, ਇਹਨਾਂ ਕਬੱਡੀ ਖਿਡਾਰੀਆਂ ਦੇ ਨਾਲ। ਉਧਰ ਨੌਜਵਾਨ ਬੌਸ ਦੀ ਪਈ ਹੋਈ ਕਬੱਡੀ ਹੈ ਜੰਗੀਆਣੀਏ ਗੁਰਪ੍ਰੀਤ ਦਾ ਇੱਕ ਜੱਫਾ ਗਿਆਰਾਂ ਸੌ ਰੁਪਏ ਦਾ। ਬਲਜੀਤ ਸਿੰਘ ਕਹਿੰਦਾ ਵੀ ਇੱਕ ਜੱਫੇ ਦਾ ਗਿਆਰਾਂ ਸੌ ਰੁਪਏ ਦਿੱਤਾ ਜਾਣਾ ਹੈ। ਉਧਰ ਲੱਗ ਗਿਆ ਜੱਫਾ ਮੇਰੇ ਵੀਰ, ਆਉਂਦਾ ਹੋਇਆ ਸਵਾਦ ਖੇਡ ਕਬੱਡੀ ਦਾ। ਬਹੁਤ ਤਕੜੇ ਮੈਚ ਨੇ ਰਾਮਪੁਰੇ ਦੀ ਧਰਤੀ, ਰਾਮਪੁਰੇ ਦਾ ਕਬੱਡੀ ਕੱਪ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਉਧਰ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਪ੍ਰਦੀਪ ਟੈਣਾ ਜੀ, ਹੈਪੀ ਸੇਲਬਰੇ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਖੜੇ ਆ ਕਿਰਪਾ ਕਰਕੇ ਬੈਠ ਜਾਓ, ਹੱਥ ਜੋੜ ਕੇ ਬੇਨਤੀ ਹੈ, ਜਿਨ੍ਹਾਂ ਦਾ ਮੈਚ ਨਹੀਂ ਉਹ ਟੀਮਾਂ ਦੇ ਪਲੇਅਰ ਬੈਠ ਜਾਣ, ਕਿਉਂਕਿ ਦਰਸ਼ਕ ਵੀਰ ਜਿਨ੍ਹਾਂ ਦੀ ਬਦੌਲਤ ਇਹ ਕਬੱਡੀ ਕੱਪ ਸਫਲ ਹੁੰਦਾ, ਉਹਨਾਂ ਨੂੰ ਆਪਾਂ ਮੈਚ ਦੇਖਣ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਵੀਰ ਖੜੇ ਆ ਕਿਰਪਾ ਕਰਕੇ ਬੈਠ ਜਾਣ, ਜਿਹੜੇ ਵੀਰ ਖੜੇ ਨੇ। ਅਗਲਾ ਮੈਚ ਚੀਮਾ ਜੋਧਪੁਰ ਤੇ ਧੌਲੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ।
ਬਾਈ ਜੀ ਗੁਰਪ੍ਰੀਤ ਦਾ ਕੁਛ ਪ੍ਰਾਈਜ਼ ਆ, ਮੈਥੋਂ ਸਟੇਜ ਤੋਂ ਲੈ ਜਾਣਾ ਆ ਕੇ ਵੀਰ। ਹਾਂਜੀ।
ਜੰਗੀਆਣੇ ਦੇ ਪੁਆਇੰਟ ਨੇ ਸਾਢੇ ਚੌਦਾਂ ਤੇ ਸੋਲਾਂ ਪੁਆਇੰਟ ਨੇ ਬਰੜਵਾਲ ਦੀ ਟੀਮ ਦੇ। ਬਰੜਵਾਲ ਦੀ ਟੀਮ ਇਸ ਮੈਚ ਦੀ ਵਿਨਰ ਟੀਮ ਰਹੀ ਹੈ।
ਹਰ ਇੱਕ ਜੱਫੇ ਦੇ ਵੀਰੇ।